ਤੇ ਗਰੰਟਿਡ ਰਿਜ਼ਲਟ ਹੈ ਕਿ ਤਿੰਨ ਮਹੀਨੇ ਦੇ ਵਿੱਚ ਰਿਜ਼ਲਟ ਆਏਗਾ। ਤੇ ਇਹ ਪਹਿਲੇ ਦੇ ਰਿਜ਼ਲਟ ਨਹੀਂ ਦੇਗਾ, ਕਾਰਨ ਕਿ ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਆ। ਅੱਜ ਬਹੁਤ ਸਾਰੇ ਮਾਰਕੀਟ ਦੇ ਵਿੱਚ ਇਹੋ ਜਿਹੇ ਬ੍ਰਾਂਡ ਸੁਣੇ ਆ ਜਿਹੜੇ ਕਹਿੰਦੇ ਜੀ ਇੱਕ ਪਹਿਲੀ ਵਾਰੀ ਲਗਾਓ, ਤੁਹਾਨੂੰ ਰਿਜ਼ਲਟ ਮਿਲੇਗਾ। ਕਾਰਨ ਉਹਦੇ ਵਿੱਚ ਕੈਮੀਕਲ। ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਦਰਜ ਹੈ ਕਿ ਸਰਬ ਰੋਗ ਕਾ ਔਖਦ ਨਾਮ, ਆਪਣੇ ਭਗਵਾਨ ਦਾ ਨਾਮ ਜਪੋ ਤੇ ਆਇਲ ਅਪਲਾਈ ਕਰੋ ਤੇ ਡੈਫੀਨਿਟਲੀ ਫਰਕ ਪਊਗਾ ਹੀ ਪਊਗਾ। ਨਾਮ ਤੋਂ ਉੱਪਰ ਕੁਛ ਨਹੀਂ ਹੈ। ਜਿੱਥੇ ਵੱਡੇ ਵੱਡੇ, ਮੈਂ ਕਹਿੰਦੀ ਆ, ਡਾਕਟਰ ਫੇਲ ਹੋ ਜਾਂਦੇ, ਉੱਥੇ ਵੀ ਤੁਸੀਂ ਗੁਰੂ ਰਾਮਦਾਸ ਦੇ ਦਰ ਤੇ ਚੱਲ ਜਾਓ, ਮੈਂ ਕਹਿੰਦੀ ਸਭ ਤੋਂ ਵੱਡੇ ਡਾਕਟਰ ਹੀ ਉਹੀ ਨੇ। W H O ਕਹਿੰਦਾ ਹੈ ਕਿ ਅਗਰ ਸੈਨੀਟਰੀ ਪੈਡ 'ਚ ਇੰਨੀ ਕੁਆਲਿਟੀ ਨਹੀਂ ਹੈ ਕਿ ਏਅਰ ਪਾਸ ਔਨ ਹੋ ਸਕੇ, ਇੱਕ ਘੰਟੇ ਦੇ ਵਿੱਚ ਇੱਕ ਸੌ ਅੱਠ ਤਰ੍ਹਾਂ ਦੇ ਜਰਮਸ ਪ੍ਰੋਡਿਊਸ ਹੁੰਦੇ ਆ, ਜਿਹਦੇ ਕਰਕੇ ਅੱਜ ਰੈਸ਼ਿਸ, ਇਚੀਨੈਸ ਦੀ ਪ੍ਰੋਬਲਮ ਤੇ ਮਲਟੀਪਲ ਪ੍ਰੋਬਲਮਸ ਹੁੰਦੀਆਂ।
ਤੁਸੀਂ ਕਿਹੜਾ ਕਿਹੜਾ ਸਮਾਨ ਜਿਹੜਾ ਆ ਤਿਆਰ ਕਰਦੇ ਹੋ ਆਰਗੈਨਿਕ?
ਮੈਮ, ਸਫ਼ਰ ਸ਼ੁਰੂ ਕੀਤਾ ਸੀਗਾ ਇੱਕ ਪ੍ਰੋਡਕਟ ਤੋਂ, ਸੈਨੀਟਰੀ ਪੈਡਸ ਤੋਂ, ਆਰਗੈਨਿਕ ਸੈਨੀਟਰੀ ਪੈਡਸ ਤੋਂ। ਅੱਜ ਚਲਦੇ ਚਲਦੇ ਮੈਮ ਅਠਾਰਾਂ ਤੋਂ ਵੀਹ ਪ੍ਰੋਡਕਟ ਅਸੀਂ ਤਿਆਰ ਕਰ ਰਹੇ ਹਾਂ। ਇਨ ਹਾਊਸ ਸਾਡੀ ਮੈਨੂਫੈਕਚਰਿੰਗ ਆ, ਜਿਹਦੇ ਵਿੱਚ ਸਾਡਾ ਹੇਅਰ ਆਇਲ ਆ ਜੋ ਬੈਸਟ ਸੈਲਰ ਆ, ਸਾਡਾ ਸ਼ੈਂਪੂ ਹੈ, ਸਾਡਾ ਆਰਥੋ ਦਾ ਆਇਲ ਹੈ, ਸਾਡੀ ਸਲਿਮ ਟੀ ਹੈਗੀ ਹੈ, ਸਾਡੇ ਫੇਸ ਪੈਕ ਨੇ। ਇੱਦਾਂ ਮੈਮ ਚਲਦੇ ਚਲਦੇ ਸਾਡੇ ਕੋਲ ਅਠਾਰਾਂ ਤੋਂ ਵੀਹ ਪ੍ਰੋਡਕਟ ਨੇ।
ਜੀ ਮੈਮ, ਇੱਕ ਤੁਸੀਂ ਜਿਵੇਂ ਦੱਸਿਆ ਹੈਗਾ ਕਿ ਤੁਸੀਂ ਦਰਦਾਂ ਦਾ ਤੇਲ ਜਿਹੜਾ ਹੈ ਤਿਆਰ ਕਰਦੇ ਹੋ, ਸਭ ਤੋਂ ਪਹਿਲਾਂ ਤਾਂ ਇਸ ਬਾਰੇ ਜਾਣਨਾ ਚਾਹਾਂਗੇ ਕਿ ਇਹ ਜਿਹੜਾ ਤੇਲ ਹੈਗਾ ਇਹ ਕੰਮ ਕਿਵੇਂ ਕਰਦਾ ਆ ਜੀ?
ਮੈਮ, ਸਭ ਤੋਂ ਪਹਿਲਾਂ ਕਿ ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹਾਂਗੀ ਕਿ ਆਯੁਰਵੇਦਾ ਇੱਕ ਪਰਮਾਨੈਂਟ ਹੀਲਿੰਗ ਦੇ ਉੱਪਰ ਕੰਮ ਕਰਦਾ ਹੈ। ਇਹ ਅਗਰ ਰਿਜ਼ਲਟ ਦਿੰਦਾ ਹੈ, ਸਾਰੀ ਜ਼ਿੰਦਗੀ ਦਾ ਇੱਕ ਪਰਮਾਨੈਂਟ ਰਿਜ਼ਲਟ ਦੇਗਾ ਤੁਹਾਨੂੰ। ਮੈਮ, ਇਹ ਤੇਲ ਹੈ ਸਾਡਾ ਅਫਜ਼ਾ ਦਰਦ ਮੁਕਤੀ ਆਰਥੋਵੈਦਾ ਆਇਲ, ਜੋ ਕਿ ਪੰਜਾਹ ਤੋਂ ਵੱਧ ਜੜੀ ਬੂਟੀਆਂ ਦੇ ਨਾਲ ਤਿਆਰ ਕੀਤਾ ਗਿਆ, ਜਿਹਦੇ ਵਿੱਚ ਕਿ ਨਿਰਗੁੰਡੀ ਹੋ ਗਈ, ਆਪਣਾ ਨਾਗਰਮੋਥਾ, ਕਪੂਰ ਕਿਚਰੀ, ਮਾਲਕੰਗਨੀ, ਇਹਦੇ 'ਚ ਅਲੱਗ-ਅਲੱਗ ਤਰ੍ਹਾਂ ਦੇ ਆਇਲ ਪਾ ਕੇ ਇਹਨੂੰ ਜੋ ਏਸ਼ੀਅਨ ਸਾਡੇ ਪੁਰਾਣੀ ਜੜੀ ਬੂਟੀਆਂ ਉਹਦੇ ਨਾਲ ਇਹਨੂੰ ਤਿਆਰ ਕੀਤਾ ਗਿਆ। ਤੇ ਇਹਨੂੰ ਲਗਾਉਣ ਦੀ ਵਿਧੀ ਜੋ ਹੈ ਉਹ ਅਸੀਂ ਇੱਥੇ ਇੱਥੇ ਮੈਂਸ਼ਨ ਵੀ ਕੀਤੀ ਹੈ, ਜੋ ਕਿ ਅਸੀਂ ਬਿਹਾਈਂਡ ਦਾ ਕੈਮਰਾ ਵੀ ਗੱਲ ਕਰ ਰਹੇ ਸੀਗੇ ਕਿ ਲਗਾਉਣ ਦੀ ਵਿਧੀ ਹੈ ਕਿ ਭਗਤੀ ਨਾਲ ਸ਼ੁਰੂ ਕਰੋ, ਆਪਣੇ ਭਗਵਾਨ ਦਾ ਨਾਮ ਤੇਰਾਂ ਵਾਰੀ ਜਪੋ, ਫਿਰ ਥੋੜਾ ਜਿਹਾ ਤੇਲ ਦੀ ਮਾਤਰਾ ਦਰਦ ਵਾਲੀ ਥਾਂ ਤੇ ਲਗਾਓ ਅਤੇ ਹੌਲੀ ਹੌਲੀ ਤਿੰਨ ਤੋਂ ਪੰਜ ਮਿੰਟ ਤੱਕ ਮਾਲਿਸ਼ ਕਰੋ। ਜਿੱਦਾਂ ਕਿ ਮੈਮ ਅੱਜ ਗੁਰਬਾਣੀ 'ਚ ਵੀ ਲਿਖਿਆ, ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਦਰਜ ਹੈ ਕਿ ਸਰਬ ਰੋਗ ਕਾ ਔਖਦ ਨਾਮ, ਆਪਣੇ ਭਗਵਾਨ ਦਾ ਨਾਮ ਜਪੋ ਤੇ ਆਇਲ ਅਪਲਾਈ ਕਰੋ ਤੇ ਡੈਫੀਨਿਟਲੀ ਫਰਕ ਪਊਗਾ ਹੀ ਪਊਗਾ।
ਜੀ ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈ ਕਿ ਇਹ ਤੇਲ ਜਿਹੜਾ ਤੁਸੀਂ ਕਹਿੰਦੇ ਹੋ ਕਿ ਆਪਣੇ ਭਗਵਾਨ ਨੂੰ ਚੇਤੇ ਕਰੋ, ਉਹਦਾ ਨਾਮ ਜਪੋ ਤੇ ਉਸ ਤੋਂ ਬਾਅਦ ਇਸ ਨੂੰ ਲਗਾਉਣਾ ਸ਼ੁਰੂ ਕਰੋ, ਕਿੰਨੇ ਕੁ ਦਿਨਾਂ 'ਚ ਇਹਦਾ ਅਸਰ ਦਿਖਣਾ ਸ਼ੁਰੂ ਹੋ ਜਾਂਦਾ ਹੈ ਜੀ?
ਬਿਲਕੁਲ। ਮੈਮ, ਇੱਕ ਹਫਤੇ ਦੇ ਵਿੱਚ।
ਜੀ।
ਸਾਡੇ ਕੋਲ ਟੈਸਟੀਮੋਨੀਅਲਸ ਨੇ, ਸਾਡੇ ਕੋਲ ਪਰਸਨਲ ਰਿਜ਼ਲਟ ਹੈਗੇ ਨੇ, ਜਿਸ 'ਚ ਕਿ ਇੱਕ ਹਫਤੇ ਦੇ ਵਿੱਚ ਲੋਕਾਂ ਨੂੰ ਮੈਂ ਕਹਿੰਦੀ ਅਮੇਜ਼ਿੰਗ ਇਹੋ ਜਿਹੇ ਸਰਪ੍ਰਾਈਜ਼ਿੰਗਲੀ ਰਿਜ਼ਲਟ ਮਿਲੇ ਨੇ ਜਿਹੜੇ ਕਿ ਉਹਨਾਂ ਦੀ ਸੋਚ ਤੋਂ ਪਰੇ ਨੇ।
ਜੀ ਮੈਮ, ਕਦੇ ਤੁਸੀਂ ਆਪਣੇ ਤੇ ਵੀ ਇਸ ਨੂੰ ਲਾਗੂ ਕੀਤਾ ਹੈਗਾ ਆ ਜੀ?
ਬਿਲਕੁਲ ਮੈਮ, ਮੈਂ ਜਿੱਦਾਂ ਗੱਲ ਕਰ ਰਹੀ ਸੀ, ਮੇਰਾ ਖੁਦ ਦਾ ਰਾਈਟ ਨੀ ਦਰਦ ਕਰਦਾ ਸੀਗਾ, ਮਤਲਬ ਇੱਥੋਂ ਮੇਰੀ ਪੇਨ ਜਾਂਦੀ ਸੀਗੀ, ਇੱਕ ਹਫਤੇ ਦੇ ਵਿੱਚ ਮੈਨੂੰ ਆਪਣੇ ਪਰਸਨਲ ਰਿਜ਼ਲਟ ਮਿਲੇ ਨੇ। ਉਸ ਤੋਂ ਬਾਅਦ ਦੇਖੋ, ਕੌਨਫੀਡੈਂਸ ਜਦੋਂ ਆਪਣੇ ਤੇ ਆਉਂਦਾ ਨਾ, ਤਦ ਹੀ ਅਸੀਂ ਪ੍ਰੋਡਕਟ ਸੇਲ ਕਰ ਸਕਦੇ ਹਾਂ, ਕਿ ਜਦੋਂ ਪਤਾ ਹੈ ਕਿ ਆਪਣੇ ਤੇ ਰਿਜ਼ਲਟ ਲਏ ਹੋਏ ਨੇ, ਚਾਹੇ ਉਹ ਹੇਅਰ ਆਇਲ ਹੈ ਤੇ ਚਾਹੇ ਉਹ ਹੈ ਅਫਜ਼ਾ ਦਾ ਦਰਦ ਮੁਕਤੀ ਆਰਥੋ ਆਇਲ ਹੈ।
ਜੀ। ਜੀ ਜੀ ਜਿਵੇਂ ਮੈਮ ਤੁਸੀਂ ਦੱਸਿਆ ਹੈਗਾ ਕਿ ਇਹ ਤੇਲ ਜਿਹੜਾ ਹੈਗਾ ਦਰਦਾਂ ਤੋਂ ਆਰਾਮ ਦਿੰਦਾ ਹੈਗਾ ਆ ਜੀ, ਕਿੰਨੇ ਕੁ ਦਿਨ ਤੁਸੀਂ ਜਿਵੇਂ ਸੱਤ ਦਿਨ ਬਾਅਦ ਇਹ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੰਦਾ ਆ, ਕਿੰਨੀ ਕੁ ਦੇਰ ਤੁਸੀਂ ਲਗਾਉਣ ਨੂੰ ਇਹ ਕਹਿੰਦੇ ਹੈਗੇ ਹੋ ਜੀ?
ਜਿੱਦਾਂ ਕਿ ਅਸੀਂ ਗੱਲ ਕੀਤੀ ਕਿ ਇਹਦਾ ਰਿਜ਼ਲਟ ਡੈਫੀਨਿਟਲੀ ਜਿਹੜਾ ਪਰਮਾਨੈਂਟ ਆਏਗਾ। ਬਾਕੀ ਜਿਹੜੇ ਪਹਿਲੇ ਦਿਨ ਤੋਂ ਰਿਜ਼ਲਟ ਸਟਾਰਟ ਹੋ ਜਾਂਦੇ ਨੇ ਦਿਖਣੇ, ਤੇ ਹਫਤੇ ਦੇ ਅੰਦਰ ਅੰਦਰ ਤੁਹਾਨੂੰ ਜਿਹੜਾ ਪ੍ਰੋਪਰ ਪੇਨ ਤੋਂ ਜਦ ਫਰਕ ਪਏਗਾ।
ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪਰਮਾਤਮਾ ਦਾ ਨਾਮ ਲੈ ਕੇ ਤੁਸੀਂ ਤੇਲ ਦੀ ਵਰਤੋਂ ਕਰੋ ਤਾਂ ਤੁਹਾਨੂੰ ਆਰਾਮ ਮਿਲੇਗਾ, ਇਹ ਜ਼ਿਹਨ ਦੇ ਵਿੱਚ ਖਿਆਲ ਕਿਵੇਂ ਆਇਆ ਤੁਹਾਡੇ ਜੀ?
ਮੈਮ, ਇਹ ਸਾਡੇ ਮਹਾਂਪੁਰਖਾਂ ਵੱਲੋਂ ਦੱਸਿਆ ਜੋ ਸਾਨੂੰ ਰਸਤਾ ਦਿਖਾਇਆ ਗਿਆ, ਇਹ ਉਹਨਾਂ ਦੀ ਵਡਿਆਈ ਹੈ, ਠੀਕ ਹੈ, ਸਾਡਾ ਇਹਦੇ ਵਿੱਚ ਰੋਲ ਨਹੀਂ ਹੈ। ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ, ਅਸੀਂ ਉਹੀ ਐਪਲੀਕੇਬਲ ਕੀਤੀ ਹੈ।
ਜੀ।
ਜੇ ਦੇ ਵਡਿਆਈ ਤਾਂ ਤੇਰੀ ਵਡਿਆਈ। ਇਹ ਜੋ ਵਡਿਆਈ ਦੇ ਰਹੇ ਨੇ ਸਾਡੇ ਮਹਾਂਪੁਰਖਾਂ ਦੇ, ਸਾਡੇ ਗੁਰੂ ਮਹਾਰਾਜ, ਸਾਡੇ ਬਾਬਾ ਦੀਪ ਸਿੰਘ ਜੀ, ਬਾਬਾ ਨੰਦ ਸਿੰਘ ਜੀ ਦੀ ਵਡਿਆਈ ਹੈ, ਜਿਨ੍ਹਾਂ ਨੇ ਸਾਨੂੰ ਇਹ ਰਸਤਾ ਦਿੱਤਾ ਤੇ ਸੱਚੇ ਮਾਰਗ ਤੇ ਚੱਲਣ ਦੀ ਇੱਕ ਪ੍ਰੇਰਣਾ ਦਿੱਤੀ ਹੈ। ਸਾਡੇ ਮਹਾਂਪੁਰਖ ਨੇ ਭਾਈ ਗੁਰਇਕਬਾਲ ਸਿੰਘ ਜੀ, ਜਿਨ੍ਹਾਂ ਨੇ ਛੋਟੇ ਹੁੰਦੇ ਤੋਂ ਸਾਨੂੰ ਜੋ ਸੰਸਕਾਰ ਦਿੱਤੇ ਨੇ, ਉਹੀ ਅੱਜ ਅਸੀਂ ਇੱਧਰ ਐਪਲੀਕੇਬਲ ਕਰ ਰਹੇ ਹਾਂ।
ਜੀ, ਇੰਨਾ ਵਿਸ਼ਵਾਸ ਜਿਹੜਾ ਆ ਤੁਹਾਨੂੰ ਕਿਵੇਂ ਬੱਝ ਜਾਂਦਾ ਹੈ ਪਰਮਾਤਮਾ ਦੇ ਉੱਪਰ ਜੀ?
ਮੈਂ ਮੈਂ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਇਹ ਸਭ ਕੁਝ ਜੋ ਸਿੱਖਿਆਵਾਂ ਦਿੱਤੀਆਂ ਗਈਆਂ ਨੇ, ਇਹ ਮਹਾਂਪੁਰਖਾਂ ਦੇ ਹੀ ਪੂਰਨੇ ਨੇ।
ਜੀ।
ਤੇ ਦੂਸਰਾ ਮੈਮ, ਅਗਰ ਗੱਲ ਕਰੀਏ ਕਿ ਗੁਰਬਾਣੀ ਸੱਤ ਕਾਲ ਸੱਤ ਆ, ਗੁਰਬਾਣੀ ਦੇ ਵਿੱਚ ਵੀ ਦਰਜ ਆ ਸਰਬ ਰੋਗ ਕਾ ਔਖਦ ਨਾਮ, ਨਾਮ ਤੋਂ ਉੱਪਰ ਕੁਛ ਨਹੀਂ ਹੈ। ਜਿੱਥੇ ਵੱਡੇ ਵੱਡੇ ਮੈਂ ਕਹਿੰਦੀ ਆ ਡਾਕਟਰ ਫੇਲ ਹੋ ਜਾਂਦੇ, ਉੱਥੇ ਵੀ ਤੁਸੀਂ ਗੁਰੂ ਰਾਮਦਾਸ ਦੇ ਦਰ ਤੇ ਚੱਲ ਜਾਓ, ਮੈਂ ਕਹਿੰਦੀ ਸਭ ਤੋਂ ਵੱਡੇ ਡਾਕਟਰ ਹੀ ਉਹੀ ਨੇ। ਇਸ ਤੋਂ ਵੱਡੀ ਵਡਿਆਈ ਕੀ ਹੈ ਕਿ ਸਾਡੇ ਕੋਲ ਇਹੋ ਜਿਹਾ ਖਜ਼ਾਨਾ ਹੈ, ਸਾਡੇ ਕੋਲ ਇਹੋ ਜਿਹੇ ਮਹਾਂਪੁਰਖਾਂ ਦੀਆਂ ਪੂਰਨੇ ਨੇ ਕਿ ਜਿਨ੍ਹਾਂ ਦੇ ਕਰਕੇ ਹੀ ਅੱਜ ਅਸੀਂ ਇੱਥੇ ਬੈਠੇ ਹਾਂ।
ਜੀ।
ਤੇ ਅਗਰ ਗੱਲ ਕਰੀਏ, ਨਾਮ ਲਓਗੇ ਵੱਡੇ ਵੱਡੇ ਕਾਰਜ ਰਾਸ ਹੋ ਜਾਂਦੇ ਆ, ਤੇ ਫਿਰ ਇੱਕ ਆਰਥੋ ਆਇਲ ਆ।
ਜੀ, ਤੁਹਾਡੀ ਗੱਲ ਸਹੀ ਹੈਗੀ ਹੈ ਕਿ ਜਦੋਂ ਕਿਸੇ ਵੀ ਚੀਜ਼ ਨੂੰ ਅਸੀਂ ਵਿਸ਼ਵਾਸ ਨਾਲ ਕਰੀਏ ਨਾ, ਉਹ ਸਾਨੂੰ ਜਿਹੜਾ ਹੈ ਅਸਰ ਜ਼ਰੂਰ ਦਿਖਾਉਂਦੀ ਹੈਗੀ ਹੈ।
ਬਿਲਕੁਲ
ਜਿਵੇਂ ਤੁਹਾਨੂੰ ਵਿਸ਼ਵਾਸ ਹੈ ਕਿ ਤੁਹਾਡੇ ਪ੍ਰੋਡਕਟ ਜਿਹੜੇ ਆ ਲੋਕਾਂ ਤੇ ਅਸਰ ਕਰਦੇ ਆ, ਤੇ ਬਾਕੀ ਲੋਕ ਤੁਹਾਨੂੰ ਆ ਕੇ ਵੀ ਕਹਿੰਦੇ ਕਿ ਇਹ ਸਾਡੇ ਤੇ ਅਸਰ ਕਰਦੇ ਆ। ਦੂਜੀ ਮੈਂ ਬਹੁਤ ਵਧੀਆ ਮੈਨੂੰ ਚੀਜ਼ ਲੱਗੀ, ਤੁਹਾਡੀ ਖਾਸੀਅਤ ਵੀ ਲੱਗੀ ਕਿ ਤੁਸੀਂ ਉੱਪਰ ਲਿਖਿਆ ਕਿ ਇਹਨੂੰ ਵਰਤੋਂ ਕਿਵੇਂ ਕਰਨੀ ਹੈ, ਕਿ ਪਹਿਲਾਂ ਨਾਮ ਜਪਣਾ ਆ, ਉਸ ਤੋਂ ਬਾਅਦ ਇਸ ਨੂੰ ਲਗਾਉਣਾ, ਨਾਲੇ ਨਾਮ ਜਪਿਆ ਜਾਏਗਾ, ਆਪਣੇ ਕਰਮ ਜਿਹੜੇ ਆ ਸਫਲ ਹੋ ਜਾਣਗੇ ਤੇ ਨਾਲੇ ਸਾਨੂੰ ਜਿਹੜਾ ਹੈਗਾ ਆਰਾਮ ਮਿਲੂਗਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਤੁਹਾਡੀ ਬਹੁਤ ਵਧੀਆ ਖਾਸੀਅਤ ਹੈਗੀ ਆ। ਮੈਮ, ਇੱਕ ਚੀਜ਼ ਹੋਰ ਦੱਸੋ, ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸਾਰੀਆਂ ਜੜੀ ਬੂਟੀਆਂ ਤੋਂ ਇਹਨੂੰ ਤਿਆਰ ਕੀਤਾ ਗਿਆ ਹੈਗਾ ਆ, ਮੈਮ ਕਈ ਵਾਰੀ ਕੀ ਹੁੰਦਾ ਹੈਗਾ ਕਿ ਲੋਕ ਇਹ ਪੁੱਛ ਲੈਂਦੇ ਹੈਗੇ ਆ ਕਿ ਇੱਕ ਵਾਰੀ ਜਿਹਨੂੰ ਖੋਲ੍ਹ ਲਿਆ ਤਾਂ ਕਿੰਨੇ ਕੁ ਦਿਨਾਂ ਤੱਕ ਇਹ ਖੁੱਲਿਆ ਰਵੇ ਤਾਂ ਇਹਦਾ ਅਸਰ ਘਟਦਾ ਨਹੀਂ ਹੈਗਾ ਜੀ?
ਮੈਮ, ਇਹ ਆਯੁਰਵੈਦਿਕ ਹੈ, ਠੀਕ ਹੈ, ਇਹਦੀ ਕੋਈ ਐਕਸਪਾਇਰੀ ਡੇਟ ਨਹੀਂ ਆ।
ਜੀ।
ਚਾਹੇ ਖੁੱਲ ਜੇ, ਚਾਹੇ ਤੁਸੀਂ ਸਾਲ ਬਾਅਦ ਵੀ ਯੂਜ਼ ਕਰੋਗੇ, ਇੱਦਾਂ ਦਾ ਇੱਦਾਂ ਹੀ ਰਹੇਗਾ। ਕਾਰਨ ਉਹਦਾ ਕੀ ਹੈ ਕਿ ਅਸੀਂ ਇੱਕ ਪਰਸੈਂਟ ਵੀ ਇਹਦੇ 'ਚ ਕੈਮੀਕਲ ਨਹੀਂ ਯੂਜ਼ ਕਰਦੇ। ਇਹ ਪ੍ਰੋਪਰ ਜੜੀ ਬੂਟੀਆਂ ਦੇ ਨਾਲ ਹੀ ਤਿਆਰ ਕੀਤਾ ਗਿਆ, ਪ੍ਰੋਪਰ ਇੱਕ ਇਨਫਿਊਜ਼ਨ ਪ੍ਰੋਸੈਸ ਦੇ ਨਾਲ ਤਿਆਰ ਕੀਤਾ ਗਿਆ, ਜਿਹਦੇ ਕਿ ਇਹਦੀ ਐਕਸਪਾਇਰੀ ਡੇਟ ਹੈ ਹੀ ਨਹੀਂ।
ਜੀ, ਤੇ ਮੈਮ ਤੁਹਾਡੇ ਜ਼ਿਹਨ ਦੇ ਵਿੱਚ ਖਿਆਲ ਕਿਵੇਂ ਆ ਗਿਆ ਕਿ ਅਸੀਂ ਇਹੀ ਕੰਮ ਜਿਹੜਾ ਕਰਨਾ ਹੈ, ਹੰਡਰਡ ਪਰਸੈਂਟ ਜਿਹੜੇ ਹੈ ਆਰਗੈਨਿਕ ਪ੍ਰੋਡਕਟ ਲਾਂਚ ਕਰਨੇ ਆ ਜੀ?
ਮੈਮ, ਅਗਰ ਤੁਹਾਨੂੰ ਗੱਲ ਕਰਾਂ ਕਿ ਕਿਰਤ ਸੱਚੀ ਸੁੱਚੀ ਚਾਹੀਦੀ ਹੈ, ਠੀਕ ਹੈ।
ਜੀ।
ਹਮੇਸ਼ਾ ਤੋਂ ਇੱਕ ਕੰਮ ਸੀਗਾ ਕਿ ਜਿਹੜਾ ਕੰਮ ਵੀ ਹੋਵੇ, ਨਾਲੇ ਪੁੰਨ ਨਾਲੇ ਫਲੀਆਂ ਵਾਲਾ ਹੋਵੇ।
ਜੀ
ਇਹ ਵਾਕਈ ਮੈਮ ਨਾਲੇ ਪੁੰਨ ਨਾਲੇ ਫਲੀਆਂ। ਅਗਰ ਮੈਂ ਸੈਨੀਟਰੀ ਪੈਡ ਦੀ ਗੱਲ ਕਰਾਂ ਨਾ ਮੈਮ, ਇਹੋ ਜਿਹੇ ਲੇਡੀਜ਼ ਆ ਮੇਰੇ ਕੋਲ, ਮੈਂ ਕੋਸ਼ਿਸ਼ ਕਰਾਂਗੀ ਉਹਦੇ ਟੈਸਟੀਮੋਨੀਜ਼ ਵੀ ਤੁਹਾਨੂੰ ਪ੍ਰੋਵਾਈਡ ਕਰਾਂ, ਜਿਹੜੀ ਕਹਿੰਦੀ ਕਿ ਕਹਿੰਦੀ ਕਿ ਮੇਰੇ ਇੰਨੇ ਕੁ ਬੁਰੇ ਰੈਸ਼ਸ ਹੋ ਜਾਂਦੇ ਸੀ ਕਿ ਕੀ ਕਹਿੰਦੇ ਮੈਂ ਡਾਕਟਰਸ ਤੋਂ ਮਤਲਬ ਮੈਡੀਸਿਨ ਖਾ ਖਾ ਕੇ ਬੁਰਾ ਹਾਲ ਹੋਇਆ ਹੋਇਆ ਸੀਗਾ, ਠੀਕ ਹੈ।
ਜੀ
ਕਹਿੰਦੇ ਜਦੋਂ ਦੇ ਮੈਂ ਸੈਨੀਟਰੀ ਪੈਡ ਯੂਜ਼ ਕਰਨੇ ਸ਼ੁਰੂ ਕੀਤੇ, ਕਹਿੰਦੇ ਮੇਰੀ ਜ਼ਿੰਦਗੀ ਦੇ ਵਿੱਚ ਬਲੈਸਿੰਗ ਆ ਅਫਜ਼ਾ।
ਜੀ।
ਤੇ ਯਾਨੀ ਕਿ ਇਹ ਉਹ ਮਾਰਗ ਹੈ ਕਿ ਇਹ ਉਹ ਕੰਮ ਹੈ ਜਿਹਦੇ ਵਿੱਚ ਨਾਲ ਸਾਨੂੰ ਦੁਆਵਾਂ ਮਿਲ ਰਹੀਆਂ ਨੇ ਤੇ ਪਲੱਸ ਸਾਡੀ ਨੀਤ ਜੋ ਹੈਗੀ ਹੈ ਇਹੀ ਹੈਗੀ ਕਿ ਸੱਚਾ ਤੇ ਇਮਾਨਦਾਰੀ ਨਾਲ ਇਹਨੂੰ ਜਿਹੜੇ ਪ੍ਰੋਡਕਟ ਲੋਕਾਂ ਤੱਕ ਪਹੁੰਚਾਏ ਜਾਣ।
ਜੀ। ਤੇ ਜਿਹੜਾ ਮੈਮ ਸ਼ੈਂਪੂ ਹੈਗਾ ਆ ਜੀ, ਇਹਦੀ ਕੀ ਖਾਸੀਅਤ ਹੈਗੀ ਹੈ ਜੀ?
ਮੈਂ ਮੈਂ ਵੀ ਜੜੀ ਬੂਟੀਆਂ ਦੇ ਨਾਲ ਤਿਆਰ ਕੀਤਾ ਗਿਆ, ਸਲਫੇਟ ਫ੍ਰੀ ਹੈ, ਪੈਰਾਬਿਨ ਫ੍ਰੀ ਹੈਗਾ। ਇਹਦੇ ਵਿੱਚ ਵੀ ਜੜੀ ਬੂਟੀਆਂ ਦੇ ਕੰਬੋ ਦੇ ਨਾਲ ਅਸੀਂ ਦਿੰਨੇ ਆ ਤੇ ਸੌ ਪਰਸੈਂਟ ਰਿਜ਼ਲਟ ਜਿਹੜੇ ਆ ਲੋਕਾਂ ਨੂੰ ਅੱਜ ਮਿਲ ਰਹੇ ਨੇ। ਮੈਮ, ਕੋਈ ਕੈਮੀਕਲ ਨਹੀਂ, ਸਾਡੇ ਜਿੰਨੇ ਮਰਜ਼ੀ ਪ੍ਰੋਡਕਟ ਤੁਸੀਂ ਦੇਖ ਲਓ, ਕਿਸੇ ਵਿੱਚ ਵੀ ਕੋਈ ਸਿੰਥੈਟਿਕ ਕਲਰ ਨਹੀਂ ਹੈ, ਕੋਈ ਸਿੰਥੈਟਿਕ ਫ੍ਰੈਗਨੈਂਸ ਨਹੀਂ ਹੈ, ਕੋਈ ਇੱਕ ਪਰਸੈਂਟ ਕੈਮੀਕਲ ਦਾ ਅਸੀਂ ਯੂਜ਼ ਨਹੀਂ ਕਰਦੇ।
ਜੀ, ਬਹੁਤ ਵਧੀਆ ਗੱਲ ਹੈਗੀ ਹੈ ਜੀ। ਇਹ ਮੈਮ ਤੁਸੀਂ ਜਿਹੜਾ ਇੱਕ ਫੇਸ ਵਾਸ਼ ਤਿਆਰ ਕੀਤਾ ਹੈਗਾ ਆ ਜੀ, ਇਹਦੀ ਕੀ ਖਾਸੀਅਤ ਹੈਗੀ ਹੈ? ਇਹਨੂੰ ਲਗਾਉਣ ਨਾਲ ਕੀ ਫਾਇਦੇ ਹੋ ਜਾਂਦੇ ਆ ਜੀ?
ਮੈਮ, ਸਭ ਤੋਂ ਵੱਡਾ ਹੈ ਕਿ ਇਹਦੇ ਵਿੱਚ ਜਿਹੜਾ ਨੈਚੁਰਲ ਕਲੈਂਜ਼ਰ ਆ, ਨੈਚੁਰਲ ਕਲੈਂਜ਼ਰ ਹੁੰਦਾ ਮੁਲਤਾਨੀ ਮਿੱਟੀ ਜਿਹਨੂੰ ਕਹਿ ਲਓ।
ਜੀ।
ਤੇ ਮੈਮ ਅੱਜ ਚਲੋ ਮਾਰਕੀਟ ਦੇ ਵਿੱਚ ਜੋ ਚੱਲ ਰਿਹਾ ਹੈ ਹਨਾ ਕਿ ਓਰੀਜਨਲ ਕੁਝ ਨਹੀਂ ਹੈ, ਅਸੀਂ ਪ੍ਰੋਪਰ ਪਿਓਰ ਮੁਲਤਾਨੀ ਮਿੱਟੀ ਰਾਅ ਫਾਰਮ ਦੇ ਵਿੱਚ ਮੰਗਵਾਉਂਦੇ ਆ, ਉਹਨੂੰ ਪਿਸਾਈ ਕਰ ਪਿਸਵਾਈ ਕਰਵਾ ਕੇ, ਠੀਕ ਹੈ, ਅਠਾਰਾਂ ਜੜੀ ਬੂਟੀਆਂ ਦੇ ਨਾਲ ਇਹ ਫੇਸ ਵਾਸ਼ ਤਿਆਰ ਕਰਦੇ ਆ।
ਜੀ। ਜੀ, ਤੇ ਇਹਦੇ ਫਾਇਦੇ ਕੀ ਹੋ ਜਾਂਦੇ ਆ ਜੀ?
ਜਿਹੜੀ ਮੈਮ ਜਿੰਨੇ ਅਨਈਵਨ ਸਕਿਨ ਟੋਨ ਤੇ ਕੰਮ ਕਰਦਾ ਹੈ, ਨੈਚੁਰਲ ਕਲੈਂਸ ਕਰਦਾ ਹੈ, ਡੀਪ ਕਲੈਂਜ਼ਿੰਗ ਕਰਦਾ ਹੈ, ਠੀਕ ਹੈ, ਤੇ ਪਿਗਮੈਂਟੇਸ਼ਨ ਦੇ ਉੱਪਰ ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਤੇ ਡੇਲੀ ਬੱਚੇ ਤੋਂ ਲੈ ਕੇ, ਮੈਂ ਕਹਿੰਦੀ ਹਾਂ ਅੱਠ ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਨੂੰ ਯੂਜ਼ ਕਰ ਸਕਦੇ ਨੇ, ਕਿਉਂਕਿ ਕੋਈ ਵੀ ਕੈਮੀਕਲ ਨਹੀਂ ਹੈ।
ਜੀ। ਤੇ ਇੱਕ ਮੈਮ ਤੁਸੀਂ ਜਿਹੜੀ ਹੈਗੀ ਹੈ ਇੱਥੇ ਚਾਹ ਪੱਤੀ ਵੀ ਦਿੰਦੇ ਹੈਗੇ ਹੋ ਜੀ, ਇਹ ਚਾਹ ਪੱਤੀ ਦੀ ਕੀ ਖਾਸੀਅਤ ਹੈਗੀ ਹੈ ਜੀ?
ਹਾਂਜੀ।
ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਬਿਲਕੁਲ ਮੈਮ, ਇਹ ਸਾਡੀ ਅਫਜ਼ਾ ਡੀਟੌਕਸ ਸਲਿਮ ਟੀ ਆ। ਜਿੱਦਾਂ ਕਿ ਆਪਾਂ ਸਟਾਰਟਿੰਗ ਦੇ ਵਿੱਚ ਮੈਮ ਨੇ ਗੱਲ ਕੀਤੀ ਕਿ ਅੱਜ ਸਾਡਾ ਖਾਣ ਪਾਨ ਸਾਰਾ ਹੀ ਕੈਮੀਕਲ ਸਪਰੇਆਂ ਦੇ ਨਾਲ ਹੋਇਆ ਹੋਇਆ ਹੈ, ਭਰਪੂਰ ਹੈ, ਜਾਨੀ ਕਹਿ ਸਕਦੇ ਆ।
ਜੀ
ਮੈਮ, ਇਹ ਸਾਡੀ ਬਾਡੀ ਦੇ ਵਿੱਚੋਂ ਜਿੰਨੇ ਟੌਕਸਿਨਸ ਹੈ, ਜਿੰਨੇ ਹਾਰਮਫੁਲ ਕੈਮੀਕਲਸ ਹੈ, ਉਹਨੂੰ ਸਾਡੀ ਬਾਡੀ ਤੋਂ ਰਿਮੂਵ ਕਰਦੀ ਹੈ। ਜਿੱਦਾਂ ਕਿ ਮੈਂ ਖੋਲ ਕੇ ਦਿਖਾਣੀ ਹੈ, ਇਹ ਪ੍ਰੋਪਰ ਟੀ ਲੀਵਸ ਹੈ, ਠੀਕ ਹੈ, ਜਿਹੜੀ ਕਿ ਆਰਗੈਨਿਕ ਹੈ, ਸਾਡੀ ਬਾਡੀ ਨੂੰ ਡੀਟੌਕਸ ਕਰਦੇ ਨੇ ਤੇ ਸਾਨੂੰ ਜਿਹੜਾ ਓਬੈਸਿਟੀ, ਜਿੱਦਾਂ ਮੋਟਾਪਾ, ਅੱਜ ਜਿਹੜੀ ਮੇਨ ਲੋਕਾਂ ਨੂੰ ਇਸ਼ੂ ਆ ਰਿਹਾ ਮੋਟਾਪੇ ਦਾ, ਉਹਦੇ ਤੋਂ ਵੀ ਇਹਨੂੰ ਜਿਹੜੀ ਨੈਚੁਰਲ ਵੇ ਦੇ ਵਿੱਚ ਜਿਹੜਾ ਆ weight ਘਟਾਉਣ 'ਚ ਹੈਲਪ ਕਰਦੇ ਨੇ।
ਜੀ। ਜੀ ਮੈਮ, ਮੈਂ ਨਾ ਇਹਦਾ ਪਹਿਲਾਂ ਰੇਟ ਪੁੱਛਣਾ ਚਾਹੂੰਗੀ। ਇਹ ਜਿਹੜਾ ਤੇਲ ਹੈਗਾ ਜੋ ਦਰਦਾਂ ਤੋਂ ਤੁਸੀਂ ਦਿੰਦੇ ਹੈਗੇ ਹੋ, ਕਿੰਨੇ ਕੁ ਦਾ ਆਉਂਦਾ ਆ ਜੀ?
ਮੈਮ, ਇਹਦਾ ਸਾਡੀ ਜੋ ਐਮ ਆਰ ਪੀ ਹੈਗੀ ਹੈ ਤਿੰਨ ਨੌਂ ਨੌਂ ਹੈ, ਜੋ ਕਿ ਅਫਜ਼ਾ ਡਾਟ ਇਨ ਤੋਂ ਜਾ ਕੇ ਕਸਟਮਰ ਜਿਹੜੇ ਬਾਏ ਕਰ ਸਕਦੇ ਨੇ।
ਜੀ। ਤੇ ਮੈਮ ਇਸ ਚਾਹ ਪੱਤੀ ਦਾ ਕੀ ਰੇਟ ਹੈਗਾ ਆ ਜੀ?
ਮੈਮ, ਸੇਮ ਇਹਦਾ ਤਿੰਨ ਨੌਂ ਨੌਂ ਹੈ।
ਜੀ। ਜਿਵੇਂ ਮੈਮ ਤੁਸੀਂ ਗੱਲ ਕੀਤੀ ਸੀਗੀ ਕਿ ਤੁਸੀਂ ਸੈਨੀਟਰੀ ਪੈਡਸ ਤੋਂ ਜਿਹੜੀ ਹੈ ਇਸ ਦੀ ਸ਼ੁਰੂਆਤ ਕੀਤੀ ਸੀਗੀ ਜੀ, ਇਹ ਦੂਜਿਆਂ ਨਾਲੋਂ ਕਿਵੇਂ ਵੱਖਰੇ ਹੈਗੇ ਆ ਜੀ?
ਮੈਂ ਮੈਂ ਦੂਸਰਿਆਂ ਨਾਲੋਂ ਕਿੱਦਾਂ ਵੱਖਰੇ ਨੇ, ਇਹ ਬੋਲ ਕੇ ਤਾਂ ਨਹੀਂ, ਮੈਂ ਤੁਹਾਨੂੰ ਇੱਕ ਲਾਈਵ ਡੈਮੋ ਦੇ ਵਿੱਚ ਦੱਸਾਂਗੀ ਕਿ ਕਿੱਦਾਂ ਇਹ ਡਿਫਰੈਂਸ ਕੀ ਹੈ।
ਜੀ।
ਇਹਦੇ 'ਚ ਮੈਮ ਪ੍ਰੋਪਰ ਮੇਰੀ ਸਟੱਡੀ ਹੈ, ਪ੍ਰੋਪਰ ਤੁਹਾਨੂੰ ਇਹਦੇ ਇੱਕ ਪ੍ਰੋਪਰ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਮਾਰਕੀਟ ਦੇ ਸੈਨੀਟਰੀ ਪੈਡ ਤੇ ਅਫਜ਼ਾ ਦੇ ਸੈਨੀਟਰੀ ਪੈਡ 'ਚ ਡਿਫਰੈਂਸ ਕੀ ਹੈ।
ਜੀ, ਵਾਕਈ ਦਰਸ਼ਕੋ, ਆਪਾਂ ਜਿਹੜਾ ਹੈਗਾ ਹੈ ਤੁਹਾਨੂੰ ਇਹ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹਨਾਂ ਦੇ ਵਿੱਚ ਮੈਡਮ ਸਾਨੂੰ ਫਰਕ ਦੱਸਦੇ ਹੈਗੇ ਆ, ਕਿਉਂਕਿ ਜਦੋਂ ਤੱਕ ਅਸੀਂ ਫਰਕ ਮਹਿਸੂਸ ਖੁਦ ਨਾ ਕਰਾਂਗੇ ਤੇ ਤਾਂ ਹੀ ਆਪਾਂ ਜਿਹੜਾ ਯਕੀਨ ਕਰ ਸਕਦੇ ਹੈਗੇ ਆ। ਸੋ ਮੈਡਮ ਜਿਹੜਾ ਸਾਨੂੰ ਇਹਨਾਂ ਦਾ ਫਰਕ ਦਿਖਾਉਣ ਲੱਗੇ ਆ ਜੀ।
ਬਿਲਕੁਲ ਮੈਮ, ਇਹ ਮੈਮ ਦੋ ਸੈਨੀਟਰੀ ਪੈਡਸ ਨੇ ਜਿਹੜੇ ਕਿ ਮਾਰਕੀਟ ਦੇ ਵਿੱਚੋਂ ਰੈਂਡਮਲੀ ਮਿਲਦੇ ਨੇ। ਸਭ ਤੋਂ ਪਹਿਲੇ ਤੇ ਮੇਨ ਰਿਕੁਆਇਰਮੈਂਟ ਹੁੰਦੀ ਹੈ ਕਿ ਅਬਜ਼ੌਰਬ ਕਰਨ ਦੀ ਕਪੈਸਿਟੀ, ਕਿ ਅਸੀਂ ਅਗਰ ਟਰੈਵਲਿੰਗ ਕਰ ਰਹੇ ਹਾਂ ਜਾਂ ਕਿਤੇ ਆ ਜਾ ਰਹੇ ਹਾਂ ਤੇ ਅਬਜ਼ੌਰਬ ਕਰਨ ਦੀ ਕਪੈਸਿਟੀ ਉਹਦੀ ਸੈਨੀਟਰੀ ਪੈਡ ਦੀ ਵਧੀਆ ਹੋਣੀ ਚਾਹੀਦੀ ਹੈ।
ਜੀ, ਜੀ।
ਮੈਮ, ਅਸੀਂ ਇੱਕ ਪਹਿਲਾਂ ਇੱਕ ਸੈਨੀਟਰੀ ਪੈਡ ਦੇ ਉੱਪਰ ਪਾਵਾਂਗੇ। W H O ਦੀ ਮੈਮ ਇੱਕ ਰਿਪੋਰਟ ਹੈ ਕਿ ਸੈਨੀਟਰੀ ਪੈਡ 'ਚ ਇੰਨੀ ਕੁਆਲਿਟੀ ਹੋਣੀ ਚਾਹੀਦੀ ਹੈ ਕਿ ਉਹ ਜਿੰਨਾ ਵੀ ਬੈਕਟੀਰੀਆ ਰਿਲੀਜ਼ ਹੋ ਰਿਹਾ, ਉਹਨੂੰ ਅਬਜ਼ੌਰਬ ਕਰ ਲੇ। ਅਗਰ ਅਬਜ਼ੌਰਬ ਨਹੀਂ ਕਰਦਾ, ਉਹ ਰਿਵਰਸ 'ਚ ਜਾਣਾ ਸਟਾਰਟ ਹੋ ਜਾਂਦਾ ਹੈ। ਇਸ ਕਰਕੇ ਸਭ ਤੋਂ ਪਹਿਲਾਂ ਹੈ ਕਿ ਬੈਕਟੀਰੀਆ ਜੋ ਸਾਡੀ ਕੀ ਕਹਿੰਦੇ ਹੈਗਾ ਹੈ, ਉਹ ਉਹਨੂੰ ਅਬਜ਼ੌਰਬ ਕਰ ਲੇ। ਦੂਸਰਾ ਸੈਨੀਟਰੀ ਪੈਡ, ਤੀਸਰਾ ਅਸੀਂ ਅਫਜ਼ਾ ਦਾ ਸੈਨੀਟਰੀ ਪੈਡ ਹੈ। ਸਭ ਤੋਂ ਪਹਿਲਾਂ ਮੈਮ ਮੈਂ ਦੇਖੂੰਗੇ ਪੂਰੀ ਤਰ੍ਹਾਂ ਪੈਕ ਹੈ।
ਜੀ।
ਬਾਕੀ ਮੈਮ ਮੈਂ ਪਹਿਲਾਂ ਸਭ ਤੋਂ ਪਹਿਲਾਂ ਫੋਰ ਵਿੰਗਸ ਹੈ ਤਾਂ ਕਿ ਡਿਸਲੋਕੇਟ ਨਾ ਹੋਏ। ਹੁਣ ਇਹਦੇ ਤੇ ਵੀ ਪਾਣੀ ਪਾਵਾਂਗੇ ਅਸੀਂ। ਹੁਣ ਮੈਮ ਸਭ ਤੋਂ ਪਹਿਲਾਂ ਅਸੀਂ ਇਹਦੇ ਤੇ ਪਾਣੀ ਪਾਇਆ ਸੀ। ਹੁਣ ਇਹ 'ਚ ਦੇਖਦੇ ਹਾਂ ਕਿ ਮਟੀਰੀਅਲ ਕੀ ਯੂਜ਼ ਹੋਇਆ। ਅਸੀਂ ਅਗਰ ਨਾ ਕੁਝ ਆਪਣੇ ਪ੍ਰੋਡਕਟ ਯੂਜ਼ ਕਰਨੇ ਹੋਣ ਨਾ ਫੇਸ ਤੇ, ਅਸੀਂ ਬੜਾ ਇਨਕੁਆਇਰ ਕਰਦੇ ਹਾਂ ਕਿ ਇਹਦੇ 'ਚ ਕਿਹੜਾ ਇੰਗਰੀਡੀਐਂਟ ਪਾਇਆ ਹੈ, ਕਿਹੜਾ ਸਾਡੀ ਸਕਿਨ ਲਈ ਜਿਹੜਾ ਹੈਗਾ ਫੇਵਰੇਬਲ ਹੈ ਜਾਂ ਨਹੀਂ ਹੈ। ਪਰ ਜਦੋਂ ਸੈਨੀਟਰੀ ਪੈਡ ਦੀ ਗੱਲ ਆਉਂਦੇ ਆ ਨਾ, ਕੋਈ ਵੀ ਮਾਰਕੀਟ 'ਚ ਜਿਹੜਾ ਅਵੇਲੇਬਲ ਹੈ, ਅਸੀਂ ਯੂਜ਼ ਕਰ ਲੈਂਦੇ ਹਾਂ ਬਿਨਾਂ ਸੋਚੇ ਕਿ ਉਹਦਾ ਸਾਡੀ ਸਿਹਤ ਤੇ ਕੀ ਨੁਕਸਾਨ ਹੋ ਸਕਦਾ।
ਜੀ। ਜੀ।
ਕਿਉਂਕਿ ਮੈਮ ਅੱਜ ਜਿੰਨੀਆਂ ਵੀ ਗਾਇਨੀ ਦੇ ਰਿਲੇਟਡ ਪ੍ਰੋਬਲਮ ਹੋ ਰਹੀਆਂ ਲੇਡੀਜ਼ ਨੂੰ, ਉਹਦਾ ਰੂਟ ਕਾਜ਼ ਹੀ ਗਲਤ ਸੈਨੀਟਰੀ ਪੈਡ ਹੈ।
ਜੀ।
ਠੀਕ ਹੈ, ਹੁਣ ਫਰਸਟ ਲੇਅਰ ਪਲਾਸਟਿਕ।
ਜੀ।
ਠੀਕ ਹੈ ਜੀ।
Last layer plastic. Ma'am, W H O ਕਹਿੰਦਾ ਹੈ ਕਿ ਅਗਰ ਹੁਣ ਜਿੱਦਾਂ ਗਰਮੀਆਂ ਹੈ, ਹੈ ਨਾ, ਅਸੀਂ ਦੇਖਿਆ ਕਿ ਮੱਖੀਆਂ ਵੀ ਆਈਆਂ, ਮੱਛਰ ਵੀ ਆਏ, ਕਾਰਨ ਗਰਮੈਸ਼ ਦੇ ਨਾਲ ਜਿਹੜਾ ਬੈਕਟੀਰੀਆ ਪ੍ਰੋਡਿਊਸ ਹੁੰਦਾ, ਉਹਦੇ ਨਾਲ ਇਹ ਸਾਰੀਆਂ ਪ੍ਰੋਬਲਮਸ ਆਉਂਦੀਆਂ।
ਜੀ।
ਸੇਮ ਮੈਮ, ਅਗਰ W H O ਕਹਿੰਦਾ ਹੈ ਕਿ ਅਗਰ ਸੈਨੀਟਰੀ ਪੈਡ 'ਚ ਇੰਨੀ ਕੁਆਲਿਟੀ ਨਹੀਂ ਹੈ ਕਿ ਏਅਰ ਪਾਸ ਔਨ ਹੋ ਸਕੇ, ਇੱਕ ਘੰਟੇ ਦੇ ਵਿੱਚ ਇੱਕ ਸੌ ਅੱਠ ਤਰ੍ਹਾਂ ਦੇ ਜਰਮਸ ਪ੍ਰੋਡਿਊਸ ਹੁੰਦੇ ਆ, ਜਿਹਦੇ ਕਰਕੇ ਅੱਜ ਰੈਸ਼ਿਸ, ਇਚੀਨੈਸ ਦੀ ਪ੍ਰੋਬਲਮ ਤੇ ਮਲਟੀਪਲ ਪ੍ਰੋਬਲਮਸ ਹੁੰਦੀਆਂ।
ਜੀ। ਜੀ।
ਠੀਕ ਹੈ, ਨੈਕਸਟ ਅਸੀਂ ਦੇਖਦੇ ਹਾਂ ਸੈਨੀਟਰੀ ਪੈਡ, ਜੋ ਕਿ ਇੱਕ ਰਿਨਾਊਂਡ ਸੈਨੀਟਰੀ ਪੈਡ ਆ ਮਾਰਕੀਟ ਦਾ। ਪਲਾਸਟਿਕ, ਸਕਵੀਜ਼ ਕੀਤਾ ਪਾਣੀ ਬਾਹਰ।
ਹੂੰ
ਲਾਸਟ ਲੇਅਰ ਪਲਾਸਟਿਕ।
ਜੀ।
ਮਤਲਬ ਟੋਟਲੀ ਜਿਹੜਾ ਹੈ ਇਹ ਪਚਾਨਵੇਂ ਪਰਸੈਂਟ ਜਿਹੜਾ ਪਲਾਸਟਿਕ ਦੇ ਨਾਲ ਬਣਿਆ ਹੈ।
ਜੀ।
ਤੇ ਮੈਮ, ਇੱਕ ਸੈਨੀਟਰੀ ਪੈਡ ਨੂੰ ਡੀਕੰਪੋਜ਼, ਮਤਲਬ ਸਾਡੇ ਧਰਤੀ ਤੋਂ ਖਤਮ ਹੋਣ ਲਈ ਪੰਜ ਸੌ ਤੋਂ ਅੱਠ ਸੌ ਸਾਲ ਲੱਗਦੇ ਨੇ ਇੱਕ ਸੈਨੀਟਰੀ ਪੈਡ ਨੂੰ ਖਤਮ ਹੋਣ ਲਈ।
ਜੀ।
ਤੇ ਇੱਕ ਵਿਮਨ ਆਪਣੀ ਲਾਈਫ ਦੇ ਵਿੱਚ ਪੰਦਰਾਂ ਹਜ਼ਾਰ ਤੋਂ ਅਠਾਰਾਂ ਹਜ਼ਾਰ ਸੈਨੀਟਰੀ ਪੈਡ ਯੂਜ਼ ਕਰਦੀ ਹੈ।
ਜੀ।
ਮੈਮ, ਖੁਦ ਸੋਚੋ ਕਿ ਸਾਡੀ ਅਗਰ ਨਾ ਚਾਹੁੰਦੇ ਹੋਏ ਵੀ ਬੀਇੰਗ ਅ ਲੇਡੀ ਇੱਕ ਧਰਤੀ ਨੂੰ ਕਿੰਨਾ ਬੁਰਾ ਜਿਹੜਾ ਪਲਾਸਟਿਕ ਦੇ ਰਹੀ ਹੈ।
ਜੀ, ਵਾਕਈ ਤੁਹਾਡੀ ਗੱਲ ਸਹੀ ਹੈਗੀ ਹੈ ਕਿ ਇੰਨਾ ਜ਼ਿਆਦਾ ਜਿਹੜਾ ਹੈ ਨੁਕਸਾਨ ਹੁੰਦਾ ਹੈਗਾ ਆ ਜੀ।
ਬਿਲਕੁਲ।
ਮੈਮ, ਤੁਹਾਡੇ ਜਿਹੜੇ ਇਹ ਹੈਗੀ ਹੈ ਸੈਨੀਟਰੀ ਪੈਡ, ਇਹ ਇਹਨਾਂ ਤੋਂ ਜਿਵੇਂ ਤੁਸੀਂ ਦੱਸਿਆ ਕਿ ਵੱਖਰੇ ਹੈਗੇ ਆ ਜੀ।
ਬਿਲਕੁਲ।
ਅਸੀਂ ਚਾਹੁੰਦੇ ਹਾਂ ਕਿ ਤੁਸੀਂ ਦੱਸੋ ਕਿ ਤੁਸੀਂ ਕਿਹੜੀਆਂ ਇਹਦੇ ਵਿੱਚ ਪਰਤਾਂ ਯੂਜ਼ ਕਰਦੇ ਹੋ ਜੀ।
ਬਿਲਕੁਲ ਮੈਮ, ਹੁਣ ਅਫਜ਼ਾ ਦੇ ਸੈਨੀਟਰੀ ਪੈਡ ਨੂੰ ਅਸੀਂ ਦੇਖਾਂਗੇ। ਮੈਮ, ਫਰਸਟ ਲੇਅਰ ਹੈ ਟੋਟਲੀ ਕਾਟਨ।
ਜੀ।
ਮੈਮ, ਸਰਜੀਕਲ ਕਾਟਨ ਯੂਜ਼ ਹੋਈ ਹੈ। ਜਿੰਨੇ ਸੈਨੀਟਰੀ ਪੈਡਸ ਹੁੰਦੇ ਨੇ ਮਾਰਕੀਟ ਦੇ, ਉਹ ਪ੍ਰੋਬੇਬਲੀ ਥ੍ਰੀ ਟੂ ਫੋਰ ਲੇਅਰ ਹੁੰਦੇ ਨੇ, ਠੀਕ ਹੈ। ਅਫਜ਼ਾ ਦਾ sanitary pad ਅੱਠ ਲੇਅਰ ਸੈਨੀਟਰੀ ਪੈਡ ਹੈ।
ਜੀ।
ਠੀਕ ਹੈ, ਅਬਜ਼ੌਰਬ ਕਰਨ ਦੀ ਕੈਪੈਸਿਟੀ ਅਗਰ ਮਾਰਕੀਟ ਦੇ ਸੈਨੀਟਰੀ ਪੈਡ ਦੀ ਗੱਲ ਕਰੀਏ, ਤੀਹ ਐਮ ਐਲ ਤੱਕ ਹੀ ਹੁੰਦੀ ਹੈ। ਇਹ ਸੈਨੀਟਰੀ ਪੈਡ ਇੱਕ ਸੌ ਪੰਜਾਹ ਐਮ ਐਲ ਤੱਕ ਜਿਹੜਾ ਆ ਸੋਕ ਕਰ ਸਕਦਾ।
ਜੀ।
ਠੀਕ ਹੈ, ਨੈਕਸਟ ਹੈ ਹਮ ਨੈਕਸਟ ਲੇਅਰ ਦੇਖੋਗੇ, ਟੋਟਲੀ ਕਾਟਨ।
ਜੀ।
ਠੀਕ ਹੈ, ਨੈਕਸਟ ਇਹਨੇ ਕੀ ਕੀਤਾ, ਜਿੰਨਾ ਅਸੀਂ ਪਾਣੀ ਪਾਇਆ ਸੀਗਾ ਉਹ ਸਾਰਾ ਇਹਨੇ ਜੈਲ ਦੇ ਵਿੱਚ ਕਨਵਰਟ ਕਰਤਾ। ਮੈਂ ਮੈਨੂੰ ਸਕਵੀਜ਼ ਕਰਿਓ।
ਹੈ ਹੀ ਨਹੀਂ ਦਰਸ਼ਕੋ।
ਜਿੰਨਾ ਸਕਵੀਜ਼ ਕੀਤਾ, ਸਿਰਫ ਜੈਲ ਹੈ। ਇਹ ਪਲਾਂਟ ਬੇਸਡ ਜੈਲ ਹੈ, ਰਾਈਟ? ਆ ਦੇਖੋ, ਹੁਣ ਜਿੰਨਾ ਪਾਣੀ ਬਚਿਆ ਸੀਗਾ ਇਹਦੇ ਚ ਪਾ ਦਿੰਨੇ ਆ। ਓਕੇ, ਹੁਣ ਅਸੀਂ ਚੱਲਦੇ ਹਾਂ। ਜਿੱਦਾਂ ਅਸੀਂ ਗੱਲ ਕੀਤੀ ਕਿ ਜਿਹੜੀ ਇੱਕ ਸੈਨੀਟਰੀ ਪੈਡ 'ਚ ਇੱਕ ਕੁਆਲਿਟੀ ਹੋਣੀ ਚਾਹੀਦੀ ਹੈ ਬਰੀਥੇਬਲ ਲੇਅਰ ਦੀ। ਹੁਣ ਦੇਖੋ, ਇਹਦੀ ਇੱਕ ਵੱਖਰੀ ਡੈਮੋ ਹੁੰਦੀ ਹੈ, ਤੁਸੀਂ ਇਹਨੂੰ ਘਰ ਦੇ ਵਿੱਚ ਵੀ ਕਰਕੇ ਦੇਖ ਸਕਦੇ ਹੋ। ਪਾਣੀ ਲਓ ਗਰਮ, ਉਹਦੇ ਉੱਪਰ ਸੈਨੀਟਰੀ ਪੈਡ ਦੀ ਇਹ ਵਾਲੀ ਲੇਅਰ ਰੱਖ ਦਿਓ, ਅੱਗੇ ਜਿਹੜੀ ਭਾਫ ਹੈ ਉਹਦੇ ਚੋਂ ਕ੍ਰਾਸ ਹੋਏਗੀ, ਤਾਂ ਕਿ ਪਤਾ ਚੱਲਦਾ ਹੈ ਕਿ ਬਰੀਥੇਬਲ ਸੈਨੀਟਰੀ ਪੈਡ ਹੈ। ਇਹ ਵੀ ਪੇਪਰ ਹੈ। ਜਿੱਦਾਂ ਅਸੀਂ ਗੱਲ ਕੀਤੀ ਕਿ ਮਾਰਕੀਟ ਦਾ ਸੈਨੀਟਰੀ ਪੈਡ ਹੈ, ਉਹਨੂੰ ਅਗਰ ਥਰੋ ਕਰਦੇ ਆ, ਉਹਨੂੰ ਪੰਜ ਸੌ ਤੋਂ ਅੱਠ ਸੌ ਸਾਲ ਲੱਗਦੇ ਨੇ ਡੀਕੰਪੋਜ਼ ਹੋਣ ਲਈ। ਦੂਸਰੀ ਸਾਈਡ ਅਫਜ਼ਾ ਦਾ ਸੈਨੀਟਰੀ ਪੈਡ ਹੈ, ਤੁਸੀਂ ਇਹਨੂੰ ਮਿੱਟੀ 'ਚ ਦਬਾ ਦਿਓ, ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਖਤਮ ਹੋ ਜਾਂਦਾ, ਐਜ਼ ਅ ਫਰਟੀਲਾਈਜ਼ਰ ਬਣ ਜਾਂਦਾ ਹੈ।
ਜੀ ਵਾਕਈ ਦਰਸ਼ਕੋ, ਮੈਂ ਖੁਦ ਹੈਰਾਨ ਹੈਗੀ ਆ ਕਿ ਮੈਂ ਨਹੀਂ ਸੀ ਸੋਚਿਆ ਕਿ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਆ ਅਬਜ਼ਰਵ ਕਰ ਲੇਗਾ ਤੇ ਉਸ ਤੋਂ ਬਾਅਦ ਇਹ ਜੈਲ ਦਾ ਰੂਪ ਇੱਕ ਜਿਹੜਾ ਆ ਲੈ ਲੇਗਾ ਜੀ। ਤੇ ਮੈਮ, ਇਹਦੀ ਕੀਮਤ ਕਿੰਨੀ ਕੁ ਹੈਗੀ ਹੈ ਜੀ?
ਮੈਮ, ਇਹਦੀ ਬਹੁਤ ਹੀ ਨੋਮੀਨਲ ਪ੍ਰਾਈਸ ਹੈ, ਅੱਠ ਸੈਨੀਟਰੀ ਪੈਡਸ ਨੇ ਇੱਕ ਸੌ ਪੱਚੀ ਦੇ ਵਿੱਚ।
ਜੀ।
ਤੇ ਜਿੱਦਾਂ ਅਗਰ ਗੱਲ ਕਰੀਏ ਕਿ ਅਬਜ਼ੌਰਬ ਕਰਨ ਦੀ ਕੈਪੈਸਿਟੀ, ਜਿੱਦਾਂ ਮੈਂ ਕਿਹਾ ਕਿ ਪੰਜ ਗੁਣਾ ਜ਼ਿਆਦਾ ਹੈ। ਜਿੱਥੇ ਮਾਰਕੀਟ ਦਾ ਸੈਨੀਟਰੀ ਪੈਡ ਹੈਵੀ ਡੇਜ਼ ਦੇ ਵਿੱਚ ਤਿੰਨ ਤੋਂ ਚਾਰ ਲੱਗਦੇ ਨੇ, ਉੱਥੇ ਸਿਰਫ ਇੱਕ ਤੋਂ ਦੋ ਲੱਗਣਗੇ।
ਜੀ, ਤੇ ਮੈਮ, ਜਿਹੜਾ ਇਹ ਖਰੀਦਣਾ ਹੋਵੇ ਕਿਸੇ ਨੇ ਤੁਹਾਡਾ ਕੋਈ ਵੀ ਸਮਾਨ ਤਾਂ ਉਹ ਕਿੱਥੋਂ ਖਰੀਦ ਸਕਦੇ ਆ ਜੀ?
ਮੈਮ, ਸਾਡੀ ਵੈਬਸਾਈਟ ਹੈਗੀ ਹੈ ਅਫਜ਼ਾ ਡਾਟ ਇਨ, ਉੱਥੋਂ ਜਾ ਕੇ ਬਾਏ ਕਰ ਸਕਦੇ ਨੇ।
ਜੀ।
ਬਾਕੀ ਸਾਡਾ ਇੰਸਟਾ ਦਾ ਪੇਜ ਹੈਗਾ, ਉੱਥੇ ਸਾਨੂੰ ਡੀਐਮ ਕਰ ਸਕਦੇ ਨੇ, ਅਫਜ਼ਾ ਅਫੀਸ਼ੀਅਲ ਦੋ ਹਜ਼ਾਰ ਤੇਈ।
ਜੀ, ਤੇ ਮੈਮ, ਜਿਵੇਂ ਤੁਸੀਂ ਇੱਥੇ ਰੱਖਿਆ ਹੈਗਾ ਇੱਕ ਹੇਅਰ ਆਇਲ, ਯਾਨੀ ਕਿ ਸਿਰ ਤੇ ਲਗਾਉਣ ਵਾਲਾ ਤੇਲ ਜੀ, ਇਹਦੀ ਕੀ ਖਾਸੀਅਤ ਹੈਗੀ ਹੈ ਜੀ?
ਮੈਮ, ਮੈਂ ਆਇਲ ਤੇ ਨਹੀਂ, ਬਲੇਸਿੰਗ ਕਵਾਂਗੇ ਜਿੰਨੇ ਸਾਨੂੰ ਇੰਨੀਆਂ ਦੁਆਵਾਂ ਦਵਾਈਆਂ, ਠੀਕ ਹੈ, ਸਾਡੇ ਹਰ ਪ੍ਰੋਡਕਟ ਨੇ।
ਜੀ,
ਇਹਦੇ ਬਾਰੇ ਵੀ ਅਗਰ ਗੱਲ ਕਰਾਂਗੇ, ਟੈਸਟੀਮੋਨੀਅਲ ਦੀ ਵੀ ਗੱਲ ਕਰਾਂਗੇ। ਮੈਮ, ਡੇਢ ਸੌ ਸਾਲ ਪੁਰਾਣੀ ਫਾਰਮੂਲੇਸ਼ਨ ਦੇ ਨਾਲ ਅਸੀਂ ਇਹਨੂੰ ਤਿਆਰ ਕਰਦੇ ਹਾਂ।
ਜੀ।
ਅਠੱਤਰ herbs plus seven type of oil ਦੇ ਨਾਲ ਇੰਫਿਊਜ਼ਨ ਪ੍ਰੋਸੈਸ ਦੇ ਨਾਲ ਇਹਨੂੰ ਤਿਆਰ ਕੀਤਾ ਜਾਂਦਾ ਹੈ, ਜੋ ਕਿ ਸਾਡੇ ਸਮਝ ਲਓ ਕਿ ਰਿਸ਼ੀ ਮੁਨੀ ਟਾਈਪ ਤੇ ਟਾਈਮ ਦੇ ਜਿਹੜੇ ਪ੍ਰੋਸੈਸ ਦੇ ਨਾਲ ਆਇਲ ਤਿਆਰ ਕੀਤੇ ਜਾਂਦੇ ਸੀ, ਸੇਮ ਪ੍ਰੋਸੈਸ ਦੇ ਨਾਲ ਅਸੀਂ ਅਫਜ਼ਾ ਦਾ ਇਹ ਆਇਲ ਤਿਆਰ ਕਰਦੇ ਹਾਂ ਤੇ ਗਰੰਟਿਡ ਰਿਜ਼ਲਟ ਹੈ ਕਿ ਤਿੰਨ ਮਹੀਨੇ ਦੇ ਵਿੱਚ ਰਿਜ਼ਲਟ ਆਏਗਾ। ਇਹ ਪਹਿਲੇ ਦੇ ਰਿਜ਼ਲਟ ਨਹੀਂ ਦੇਗਾ, ਕਾਰਨ ਕਿ ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਆ। ਅੱਜ ਬਹੁਤ ਸਾਰੇ ਮਾਰਕੀਟ ਦੇ ਵਿੱਚ ਇਹੋ ਜਿਹੇ ਬ੍ਰਾਂਡ ਸੁਣੇ ਆ ਜਿਹੜੇ ਕਹਿੰਦੇ ਜੀ ਇੱਕ ਪਹਿਲੀ ਵਾਰੀ ਲਗਾਓ ਤੁਹਾਨੂੰ ਰਿਜ਼ਲਟ ਮਿਲੇਗਾ, ਕਾਰਨ ਉਹਦੇ ਵਿੱਚ ਕੈਮੀਕਲ। ਇਹਦੇ ਵਿੱਚ ਕੋਈ ਵੀ ਇੱਕ ਪਰਸੈਂਟ ਵੀ ਕੈਮੀਕਲ ਨਹੀਂ ਹੈ, ਨਾ ਸਿੰਥੈਟਿਕ ਕਲਰ ਹੈ, ਨਾ ਆਰਟੀਫੀਸ਼ੀਅਲ ਫ੍ਰੈਗਨੈਂਸ ਹੈ।
ਜੀ।
ਸੌ ਪਰਸੈਂਟ ਜੜੀ ਬੂਟੀਆਂ ਦੇ ਨਾਲ ਤਿਆਰ ਕੀਤਾ ਗਿਆ। ਪਹਿਲੇ ਮਹੀਨੇ ਇਹ ਸਕੈਲਪ ਦੀ ਹੈਲਥ ਨੂੰ ਆਪਣੀ ਹੈਲਦੀ ਕਰੇਗਾ, ਦੂਸਰੇ ਮਹੀਨੇ ਵਾਲਾਂ ਦੇ ਹੇਅਰ ਫਾਲ ਨੂੰ ਰੋਕੇਗਾ, ਤੀਸਰੇ ਮਹੀਨੇ ਰੀਗਰੋਥ ਦੇ ਵਿੱਚ ਆਏਗਾ ਤੇ ਤੁਹਾਨੂੰ ਰਿਜ਼ਲਟ ਜੋ ਮਿਲੇਗਾ ਉਹ ਪਰਮਾਨੈਂਟ ਫਿਰ ਹੋਏਗਾ।
ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈਗੀ ਕਿ ਤੁਹਾਡੇ ਸਾਰੇ ਪ੍ਰੋਡਕਟ ਜਿਹੜੇ ਆ ਆਰਗੈਨਿਕ ਹੈਗੇ ਆ ਜੀ, ਤੁਹਾਨੂੰ ਸਹਿਯੋਗ ਕੌਣ-ਕੌਣ ਕਰਦਾ ਹੈ ਇਸ ਖੇਤਰ ਦੇ ਵਿੱਚ ਜੀ?
ਮੈਮ, ਸਭ ਤੋਂ ਵੱਡਾ ਸੰਯੋਗ ਜਿਹੜਾ ਆ, ਜਿਹੜਾ ਸਭ ਤੋਂ ਵੱਡਾ ਹੱਥ ਤਾਂ ਸਾਡੇ ਮਹਾਂਪੁਰਖਾਂ ਦਾ, ਠੀਕ ਹੈ। ਫਿਰ ਜਿਹੜੇ ਮੇਰੀ ਬੈਕਬੋਨ, ਜਿਹੜੇ ਮੇਰੇ ਸਭ ਤੋਂ ਵੱਡੇ ਸਪੋਰਟਰ ਨੇ, ਉਹ ਮੇਰੇ ਹਸਬੈਂਡ ਨੇ।
ਜੀ।
ਠੀਕ ਹੈ, ਜਿੱਦਾਂ ਕਿ ਉੱਡਣ ਦੀ ਚਾਹ ਤਾਂ ਹਰ ਕੋਈ ਕਰਦਾ, ਪਰ ਪੰਖ ਜਿਹੜੇ ਆ ਉਹ ਮੇਰੇ ਹਸਬੈਂਡ ਨੇ।
ਜੀ ਮੈਮ, ਤੁਹਾਡੇ ਜਿਹੜਾ ਹੈ ਬ੍ਰਾਂਡ ਦੀ ਗੱਲ ਕਰਦੇ ਹਾਂ, ਤੁਸੀਂ ਇਹਦਾ ਨਾਮ ਰੱਖਿਆ ਅਫਜ਼ਾ, ਇਹਦੀ ਕੀ ਖਾਸੀਅਤ ਹੈਗੀ ਹੈ ਜੀ?
ਮੈਮ, ਇਹ ਵੀ ਇੱਕ ਬੜਾ ਮੀਨਿੰਗਫੁਲ ਆ। ਸ- ਅਫਜ਼ਾ ਦਾ ਮਤਲਬ ਹੁੰਦਾ ਹੈ ਸੋਚ ਦੇ ਬੈਰੀਅਰਸ ਨੂੰ ਤੋੜਦੇ ਹੋਏ ਡੇ ਬਾਏ ਡੇ ਅੱਗੇ ਵਧਣਾ। ਜਿੱਦਾਂ ਕਿ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਸਾਡਾ ਪਹਿਲਾ ਪ੍ਰੋਡਕਟ ਸੀਗਾ ਅਫਜ਼ਾ ਸੈਨੀਟਰੀ ਪੈਡਸ, ਤਾਂ ਤੁਹਾਨੂੰ ਪਤਾ ਹੈ ਕਿ ਇਸ ਮੁੱਦੇ ਤੇ ਉੱਤੇ ਗੱਲ ਕਰਨ ਵਾਸਤੇ ਵੀ ਲੋਕ ਨਾ ਛੱਤੀ ਵਾਰੀ ਸੋਚਦੇ ਨੇ, ਪਰ ਅਸੀਂ ਇਸ ਟੈਬੂ ਨੂੰ ਤੋੜਦੇ ਹੋਏ ਹੀ ਅੱਗੇ ਵਧਣਾ ਚਾਹੁੰਦੇ ਸੀਗੇ। ਇਸ ਕਰਕੇ ਇਹ ਨਾਮ ਰੱਖਿਆ ਸੀਗਾ ਅਫਜ਼ਾ, ਸੋਚ ਦੇ ਬੈਰੀਅਰਸ ਨੂੰ ਤੋੜਦੇ ਹੋਏ ਡੇ- ਦਿਨ ਬ ਦਿਨ ਅੱਗੇ ਵਧਣਾ।
ਤੁਸੀਂ ਗੱਲ ਸੋਚ ਦੀ ਕੀਤੀ ਹੈ, ਸੋਚ ਕਿੰਨੀ ਕੁ ਜਿਹੜੀ ਹੈ ਪ੍ਰਭਾਵਿਤ ਕਰਦੀ ਹੈ ਇਨਸਾਨ ਦੀ ਸ਼ਖਸੀਅਤ ਨੂੰ ਜੀ?
ਮੈਮ, ਜੇ ਤੁਹਾਡੀ ਸੋਚ ਚੰਗੀ ਹੈ, ਠੀਕ ਹੈ, ਜੇ ਤੁਹਾਡੀ ਨੀਤ ਚੰਗੀ ਹੈ, ਨੀਤੀ ਚੰਗੀ ਹੈ, ਤੁਹਾਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕ- ਰੋਕ ਸਕਦਾ। ਮੈਮ, ਇੱਕ ਅ, ਅਗਰ ਤਾਂ ਟਾਈਮ ਹੈ ਤੇ ਇੱਕ ਛੋਟੀ ਜਿਹੀ ਸਟੋਰੀ ਸ਼ੇਅਰ ਕਰਨਾ ਚਾਹੂੰਗੀ ਤੁਹਾਡੇ ਨਾਲ।
ਜੀ।
ਇਹ ਸੋਚ ਦੀ ਤੁਸੀਂ ਗੱਲ ਕੀਤੀ, ਇੱਕ ਵਾਰੀ ਕੀ ਹੁੰਦਾ ਹੈ, ਇੱਕ ਨਾ ਅ, ਇੱਕ ਪਰਸਨ ਹੁੰਦਾ ਬੜਾ ਹੀ ਪੋਜ਼ਿਟਿਵ, ਇੱਕ ਬੰਦਾ ਹੁੰਦਾ ਬੜਾ ਹੀ ਨੈਗੇਟਿਵ। ਕਹਿੰਦੇ ਪੋਜ਼ਿਟਿਵ ਵਾਲਾ ਹਰ ਮਾੜੀ ਤੋਂ ਮਾੜੀ ਸਿਚੁਏਸ਼ਨ ਦੇ ਵਿੱਚ ਵੀ ਨਾ ਪੋਜ਼ਿਟਿਵ ਸੋਚ ਲੈਂਦਾ ਹੈ, ਤੇ ਨੈਗੇਟਿਵ ਉਹਨੂੰ ਚਾਹੇ ਚੰਗੇ ਤੋਂ ਚੰਗਾ ਵੀ ਦੇ ਦਿਓ, ਫਿਰ ਵੀ ਨੈਗੇਟਿਵ ਸੋਚਦਾ ਹੈ।
ਜੀ।
ਇੱਕ ਵਾਰੀ ਕੀ ਕਰਦੇ ਆ, ਦੋਨਾਂ ਨੂੰ ਨਾ ਇੱਕ ਕਮਰੇ 'ਚ ਬੰਦ ਕਰ ਦਿੰਦੇ ਆ, ਠੀਕ ਹੈ। ਜਿਹੜਾ ਨੈਗੇਟਿਵ ਹੁੰਦਾ ਉੱਥੇ ਬੜਾ ਕੁਝ ਰੱਖ ਦਿੰਦੇ ਆ, ਖਾਣ ਪੀਣ ਦਾ ਸਾਰਾ ਸਮਾਨ, ਠੀਕ ਹੈ। ਤੇ ਜਿਹੜਾ ਪੋਜ਼ਿਟਿਵ ਵਾਲਾ ਹੁੰਦਾ, ਉਹਨੂੰ ਜਿੱਥੇ ਘੋੜੇ ਦੀ ਪੂਰੀ ਲਿੱਦ ਪਈ ਹੁੰਦੀ, ਉੱਥੇ ਉਹਨੂੰ ਬੰਦ ਕਰ ਦਿੰਦੇ ਆ, ਠੀਕ ਹੈ। ਨੈਗੇਟਿਵ ਸੋਚ ਵਾਲਾ ਕੀ ਸੋਚਦਾ ਹੈ? ਇਹਨਾਂ ਨੇ ਤਾਂ ਮੈਨੂੰ ਮਾਰਨਾ ਚਾਹੁੰਦੇ ਆ, ਇਹ ਤੇ ਮਿਠਾਈਆਂ ਰੱਖਤੀਆਂ, ਇਹ ਤੇ ਚਾਹੁੰਦੇ ਆ ਜੀ ਮੈਂ ਖਾ ਲਵਾਂ, ਮਰ ਜਾਵਾਂ, ਹੈ ਨਾ। ਤੇ ਪੋਜ਼ਿਟਿਵ ਸੋਚ ਵਾਲਾ ਕੀ ਸੋਚਦਾ ਹੈ? ਕਹਿੰਦਾ ਮੈਂ ਕਦੋਂ ਦਾ ਸੋਚਣ ਦਿਆ, ਇੰਨੀ ਅਗਰ ਲਿੱਦ ਪਈ ਹੈ, ਇਹ ਘੋੜਾ ਕਿੱਥੇ ਹੋਏਗਾ ਜਿਹੜੀ ਇੰਨੀ ਲਿੱਦ ਕਰਦਾ ਹੈ ਕਿ ਉਹਦੇ ਨਾਲ ਆਪਾਂ ਕਿੰਨੀ ਕਮਾਈ ਕਰ ਸਕਦੇ ਹਾਂ।
ਜੀ।
ਯਾਨੀ ਕਿ ਅਗਰ ਸੋਚ ਆ ਤੁਹਾਨੂੰ ਉਹ ਹੀ ਮੈਟਰ ਕਰਦੀ ਹੈ ਕਿ ਤੁਸੀਂ ਕਿੰਨਾ ਅੱਗੇ ਵਧਣਾ ਚਾਹੁੰਦੇ ਹੋ ਤੇ ਕਿਸ ਸਿਚੁਏਸ਼ਨ 'ਚ ਤੁਸੀਂ ਕਿਸ ਹਿਸਾਬ ਨਾਲ ਢਲਣਾ ਚਾਹੁੰਦੇ ਹੋ।
ਜੀ, ਵਾਕਈ ਤੁਸੀਂ ਬੜੀ ਵਧੀਆ ਗੱਲ ਸੁਣਾਈ ਹੈਗੀ ਹੈ ਕਿ ਹੁੰਦਾ ਐਵੇਂ ਹੀ ਹੈ, ਜੇ ਕਿਸੇ ਨੇ ਗਲਤੀ ਕੱਢਣੀ ਹੈ ਉਹਨੇ ਕੱਢਣੀ ਹੀ ਕੱਢਣੀ ਹੈ, ਤੁਸੀਂ ਜਿੰਨੇ ਮਰਜ਼ੀ ਚੰਗੇ ਬਣ ਜਾਓ ਜੀ।
ਬਿਲਕੁਲ। ਬਿਲਕੁਲ।
ਮੈਮ, ਜਿਵੇਂ ਤੁਸੀਂ ਬਹੁਤ ਸਾਰੇ ਜਿਹੜੇ ਹੈਗੇ ਆ ਅਤਰ ਵੀ ਸੇਲ ਕਰਦੇ ਹੈਗੇ ਹੋ, ਇਹਨਾਂ ਦੀ ਕੀ ਖਾਸੀਅਤ ਹੁੰਦੀ ਹੈ ਜੀ?
ਹਾਂਜੀ। ਮੈਮ, ਸਾਡੇ ਸਾਰੇ ਜਿਹੜੇ ਅਤਰ ਹੈਗੇ ਆ ਨਾਨ ਅਲਕੋਹਲਿਕ ਆ। ਤੁਸੀਂ ਆਪਣੇ ਗੁਰਦੁਆਰੇ ਸਾਹਿਬ ਵਿੱਚ, ਜੋ ਰਿਚੁਅਲਸ ਵਿੱਚ, ਮੰਦਿਰ ਵਿੱਚ ਸਾਡੇ ਕੋਲ ਬੜੇ ਡਿਵੋਟੀਜ਼ ਹੈਗੇ ਆ ਜਿਹੜੇ ਕਾਨਾ ਜੀ ਵਾਸਤੇ ਲੈ ਕੇ ਜਾਂਦੇ ਆ, ਕਿਉਂਕਿ ਇਹ 'ਚ ਕੋਈ ਵੀ ਅਸੀਂ ਅਲਕੋਹਲ ਨਹੀਂ ਯੂਜ਼ ਕਰਦੇ, ਪ੍ਰੋਪਰ ਕੰਸੈਂਟ੍ਰੇਸ਼ਨਸ ਹੈਗੇ ਆ, ਆਇਲ ਹੈਗੇ ਸਮਝ ਲਓ।
ਜੀ, ਤੇ ਯਾਨੀ ਕਿ ਪਿਓਰ ਹੈਗੇ ਆ ਜੀ?
ਬਿਲਕੁਲ ਪਿਓਰ ਹੈ।
ਜੀ, ਤੇ ਮੈਮ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਜੀ?
ਮੈਮ, ਮੈਂ ਬਸ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸਿੱਖ ਧਰਮ ਦੇ ਵਿੱਚ ਹਮੇਸ਼ਾ ਹੀ ਚੜ੍ਹਦੀ ਕਲਾ ਦੀ ਗੱਲ ਕੀਤੀ ਗਈ ਹੈ, ਤਾਂ ਹਮੇਸ਼ਾ ਅਗਰ ਆਪਾਂ ਪੋਜ਼ਿਟਿਵ ਸੋਚ ਰੱਖਾਂਗੇ, ਜੋ ਅਸੀਂ ਸੋਚਿਆ ਉਹਦੇ ਵਿੱਚ ਸਾਰੀ ਸ਼ਕਤੀਆਂ ਫਿਰ ਸਾਨੂੰ ਜਿਹੜੀਆਂ ਅੱਗੇ ਵਧਾਉਣ ਲਈ ਸਾਰੀਆਂ ਜਿਹੜੀਆਂ ਹਾਜ਼ਰ ਹੁੰਦੀਆਂ ਨੇ। ਤੇ ਇਸ ਕਰਕੇ ਆਪਣੇ ਪਰਮਾਤਮਾ ਦਾ ਧਿਆਨ ਧਰਦੇ ਹੋਏ ਤਾਂ ਹਮੇਸ਼ਾ ਚੜ੍ਹਦੀ ਕਲਾ ਦੀ ਸੋਚ ਹੀ ਰੱਖੋ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ma'am.
ਜੀ ਦਰਸ਼ਕੋ, ਵਾਕਈ ਮੈਮ ਹੋਰਾਂ ਨੇ ਜਿਵੇਂ ਦੱਸਿਆ ਹੈਗਾ ਹੈ ਕਿ ਚੜ੍ਹਦੀ ਕਲਾ ਜਿਹੜੀ ਹੈ ਇਨਸਾਨ ਦੀ ਸ਼ਖਸੀਅਤ ਦੇ ਵਿੱਚ ਬੜਾ ਵਡਮੁੱਲਾ ਯੋਗਦਾਨ ਪਾਉਂਦੀ ਹੈ। ਜੇਕਰ ਅਸੀਂ ਨਜ਼ਰੀਏ ਨੂੰ ਆਪਣੇ ਨੂੰ ਚੜ੍ਹਦੀ ਕਲਾ ਵਾਲਾ ਰੱਖਾਂਗੇ ਤਾਂ ਸਾਨੂੰ ਕੋਈ ਵੀ ਮੁਸੀਬਤ ਵੱਡੀ ਨਹੀਂ ਲੱਗੇਗੀ, ਸਾਨੂੰ ਕੋਈ ਵੀ ਔਕੜਾਂ ਜਿਹੜੀਆਂ ਨੇ ਹਰਾ ਨਹੀਂ ਸਕਦੀਆਂ। ਤੇ ਜੇਕਰ ਅਸੀਂ ਡਰ ਜਾਵਾਂਗੇ, ਘਬਰਾ ਜਾਵਾਂਗੇ ਤਾਂ ਅਸੀਂ ਔਕੜਾਂ ਨੂੰ ਕਦੇ ਵੀ ਪਾਰ ਨਹੀਂ ਕਰ ਸਕਦੇ। ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸਕਾਰਾਤਮਕ ਸੋਚ ਲੈ ਕੇ ਤੁਸੀਂ ਅਗਾਂਹ ਵਧੋ। ਤੇ ਜਿਵੇਂ ਮੈਡਮ ਹੋਰਾਂ ਨੇ ਗੱਲ ਕੀਤੀ ਆ ਆਪਣੇ ਬਹੁਤ ਸਾਰੇ ਸਮਾਨ ਬਾਰੇ ਕਿ ਉਹ ਆਰਗੈਨਿਕ ਸਮਾਨ ਵਰਤਦੇ ਆ, ਕੋਸ਼ਿਸ਼ ਕਰੀਏ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਦਰਤੀ ਚੀਜ਼ਾਂ ਨੂੰ ਵੱਧ ਤੋਂ ਵੱਧ ਸ਼ਾਮਲ ਕਰੀਏ ਤਾਂ ਜੋ ਸਾਡੀ ਜ਼ਿੰਦਗੀ ਜਿਹੜੀ ਹੈ ਸੋਹਣੀ ਬਣ ਸਕੇ। ਇਸੇ ਉਮੀਦ ਦੇ ਨਾਲ ਤੁਸੀਂ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।